ਇਹਨਾਂ ਦੀ ਗੱਲ ਕਰੀ ਕੋਈ ਮਾਲ ਵਾਲਾ ਕਹਿੰਦਾ ਹਾਂ ਜੀ ਇਹਨਾਂ ਦੀ ਪੱਟੀਆਂ ਸਾਹਮਣੇ ਰੱਖਣੀਆਂ ਨੇ ਜਦੋਂ ਆਪਣੀ ਕਣਕ ਖਤਮ ਹੋਣੀ ਨਾ 70-24 ਘੰਟੇ ਡਾਕਟਰ ਜਾ ਕੇ ਬੰਦ ਕਰ ਇਹਨਾਂ ਨੂੰ ਇਹਨੂੰ ਕਾਲੀ ਪਹੁੰਚਾ ਕੇ ਜਾਨਾ ਕਰ ਇਹਨਾਂ ਦੀ ਕਣਕ ਆਈ ਹੈ ਪੁੱਛੋ ਇਹਨਾਂ ਨੂੰ ਕੋਈ ਘੱਟ ਪੱਜੀ ਸਾਨੂੰ ਜੋ ਵੀ ਹੈਗਾ ਇਹਨਾਂ ਦੀ ਪੱਟੀਆਂ ਲਈ ਦਿਓ ਇਹਨਾਂ ਨੂੰ ਪੱਟੀਆਂ ਦੇ ਦਿਓ ਮੇਰੇ ਪਿੰਡ ਜੋੜਾ ਛੇਤਰਾ ਜੋ ਕਿ ਜਦਾਂ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਦੇ ਨਾ ਕਦੇ ਕੋਈ ਹੋਰ ਤਾਂ ਬਣਦੇ ਨੇ ਇਹ ਇੰਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚੱਜ ਨਾ ਕਣਕ ਨਹੀਂ ਦਿੱਤੀ ਜਨੇ ਸ੍ਰਿੰਦਰ ਸਿੰਘ ਨੇ ਲੋਕਾਂ ਦੀ ਪੀਲੀ ਘਾ ਪੀਲੀ ਅਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੇ ਜਿ ਫੜ ਗਿਆ ਨੇ ਬਿਆਂ ਦੇਣ ਦੇ ਨੇ ਇਹ ਕਣਕ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਜਾਗਾਂ ਦਾ ਮੈਂ ਉੱਥੇ ਵੰਡੀ ਤੇ ਉੱਥੇ ਵੰਡੀਏ ਜਾ ਕੇ ਵੇਚਦੀ ਕਣਕੇ ਕਣਕ ਦੇ ਜੋੜੇ ਰੋਸੇ ਲੱਗਣੀ ਵੰਡੀ ਜਿਹੜੀਆਂ ਪਰਚੀਆਂ ਕੱਟੀਆਂ ਗਈਆਂ ਉਹਨਾਂ ਨੂੰ ਕਣਕੋਣਾ ਦੀ ਮਿਲੇਗੀ ਜਾਂ ਗਈ ਹੋਏਗਾ ਉਹ ਮਿਲੇਗੀ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ ਲਿਆ ਕੇ ਤਾਂ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਆ ਇਹਨੂੰ ਇਹਨੇ ਲਿਆਂਦੀ ਆ ਕਣਕ ਉਥੋਂ ਪਟਾ ਕੇ ਅੱਜ ਜਿਹੜੀ ਕਣਕ ਵੰਡੀ ਜਾ ਰਹੀ ਹੈ ਇੱਥੇ ਗਰੀ ਹੈ ਟਿੱਪੂ ਰੋਲਟਰ ਦੇ ਨਾਲ ਕੋਈ ਢਾਡਾ ਵੀ ਆਪਣਾ ਕੋਈ ਮੋਦ ਵੜਾਇਆ ਸੀ ਵੰਨਣ ਦੇ ਆ ਤਰਕ ਜਾਂ ਸਾਡਾ ਮੋਦ ਦੇ ਨੇ ਉਹਨਾਂ ਸਵੇਰੇ ਮੈਨੂੰ ਫੋਨ ਕੀਤਾ ਜਾਂਦੇ ਕਾਕਾ ਚਾਚਾ ਕਣਕ ਵੰਡ ਰੀ ਆ ਮੈਂ ਕਿਹਾ ਵੰਡੋ ਕਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇਨਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਨਾਮਰਾ ਸੁਦੇਸ਼ ਕੁਮਾਰ ਦੇ ਤੇ ਡੀਪੂ ਮੇਰੇ ਕੋਲ ਜੋੜੇ ਦਾ ਜੇ 16 ਨੰਬਰ ਮੇਰੇ ਕੋਲ ਜਲਦੀ ਮਸ਼ੀਨ ਆ ਹਾਂਜੀ ਇਹ ਜਿਹੜੀ ਕਣਕ ਵੰਡੀ ਜਾ ਰਹੀ ਆ ਇਹ ਕਣਕ ਦੇ ਵਿੱਚ ਇਹ ਸੱਤ ਮੈਂਬਰੀ ਕਮੇਟੀ ਬਣੀ ਆ ਵਿਭਾਗ ਦੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਆ ਉਹ ਪਾ ਜੀ ਕਣਕ ਘਟੋ ਘਾ ਦੇ 20 25 ਕੁਇੰਟਲ ਕਣਕ ਵਾ ਉਹ ਕਹੇ ਬੰਦੋਨਾਂ ਨੂੰ ਮਿਲੀ ਲੋਕੀ ਪਰਤیاں ਲਾ ਕੇ ਸੱਜਲ ਖਰਾਬੀ ਹੋ ਰਹੀ ਆ ਉਹਨਾਂ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਨਹੀਂ ਤਰੀਣਾ ਕਿ ਤੂੰ ਨਹੀਂ ਮਿਲਦੀ ਇਹਨਾਂ ਨੂੰ ਪਿਛਲੀ ਗੱਲ ਕੋਣੀ ਮਿਲੀ ਉਹਦੇ ਬਾਰੇ ਜਿਹੜੇ ਬਾਰੇ ਜਿਹੜਾ ਇੰਸਪੈਕਟਰ ਨੇ ਕੱਲ ਕੋ ਵੰਡੀ ਆ ਉਹ ਆ ਰਾ ਜ਼ਿੰਮੇਵਾਰ ਆ ਉਹ ਕਣਕ ਲਿਆ ਕੇ ਦੇਣਾ ਲੋਕਾਂ ਨੂੰ ਕਣਕ ਦੇਈ ਆ ਤੇ ਜਿਹੜੀ ਗੱਲ ਕੋ ਵੰਡੀ ਆ ਇੰਸਪੈਕਟਰ ਨੇ ਕੱਤੇ ਉਹ ਬੜੀ ਆ ਹਾਂ ਇਸ ਡਾਟ ਨਾਲ ਇੱਕ ਬਰਮੀ ਦਾ ਤੁਹਾਨੂੰ ਆਪਣੇ ਵਿਭਾਗ ਦੇ ਵਾਲਾ ਇੱਕ ਹੋਰ ਕਿਤੇ ਕੋਈ ਕੱਲ ਕੋ ਵੰਡੋ ਇਹ ਕਰਦੇ ਇਹਦੇ ਵਿੱਚ ਕੰਮ ਕਰਦੇ ਦੋ ਘਾਟਾ ਵਾਟ ਹੋਏਗਾ ਜਾਂ ਕਣਕ ਦਾ ਉਹ ਆ ਹੀ ਜ਼ਿੰਮੇਵਾਰ आज जिम्मेवार হিয়া देखो ਜਿਹੜਾ ਜੋੜਾ ਸ਼ਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਨਰੀਖਕ ਐਜ਼ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋ 32 ਦੇ ਆਸ-પાસ ਪਿੰਡ ਨੇ ਤੇ ਉਹਦੇ ਵਿੱਚ ਕੀ ਹੋਇਆ ਕਿ ਪਿਛਲੇ तकरीबन ना 1 ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ ਜਦੋਂ ਮੈਂ ਇੱਥੇ ਆਇਆ ਦਾ ਪਹਿਲੇ ਤੋਂ ਵੀ तकरीबन ਘਟ ਆ ਰਹੀ ਇਹ ਹਰ ਸਾਈਕਲ ਦੇ ਵਿੱਚ ਘਟੋ ਘਟ ਤੇ ਕੋਈ 50 50 60 60 ਕੁਆਂਟਲ ਜਿਹੜੀ ਕਣਕੇ ਘਟ ਭੇਜਦੇ ਨੇ ਜਾਂ ਤੇ ਉਥੇ ਗੱਡੀਆਂ ਦੇ ਬੀੜ ਦੇ ਵਿੱਚ ਜ਼ਿਆਦਾ ਪਾ ਦਿੰਦੇ ਨੇ ਤੇ ਜਾਂ ਉਥੇ ਜਿਹੜੇ ਬੈਗੇਜ ਨੇ ਉਹ ਘਟਾ ਦਿੰਦੇ ਨੇ। ਤੋਂ ਹਰ ਵਾਰੀ ਇਹਨਾਂ ਨੂੰ ਇਹ ਲਿਖੀਤੀ ਦੇਣੇ ਆ ਡੀਐਫਐਸ ਸਾਬ ਨੂੰ ਬਗਾਦਾ ਦਿੱਤਾਦਾ ਵੀ ਇਹਨਾਂ ਬਕਾਇਆ ਸਾਡਾ ਰਿਲੀਜ਼ ਕਰੋ। ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਨਾਲ ਸੰਬੰਧਿਤ ਹੈ ਅਕਸੀਡੈਂਟ ਇਹਨਾਂ ਨੇ ਕੀ ਕੀਤਾ ਵੀ ਕਨਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ। ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲਦ ਲਦ ਭੇਜ ਜੰਦੇ ਨੇ ਆਪਣੀ ਮਰਜ਼ੀ ਨਾਲ ਕਿਸੇ ਦੇ 80 80 ਬੋਰੇ ਨੇ ਤੋਂ ਉਹਨੂੰ 50 ਕੁਆਂਟਲ ਪਾਉਂਦੇ ਨੇ 45 ਕੁਆਂਟਲ ਪਾਈ ਜਾਂਦੇ ਨੇ ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਆ ਇਹਨਾਂ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪ੍ਰਾਣੀ ਕਣਕ ਮੰਗਣ ਦੇ ਲੋਕਾਂ ਦੇ ਹੱਥਾਂ ਦੇ ਪੱਤੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਚਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡਿਪੋਲਰ ਨੇ ਬਕਾਇਦਾ 25 25 ਬੰਦੇ ਨੇ ਸਾਈਨ ਕਰਕੇ ਵੀ ਦਿੱਤੀ ਸੀ ਕਿ ਸਾਡੀ ਜਿਹੜੀ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੇਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਦਿਆ ਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰਿਵਿਊ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ ਤੋਂ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਉਹ ਆਪੇ ਜਿਹੜੀ ਸਾਡੇ ਡਿਪੋਆਂ ਦੀ ਕਣਕ ਨੂੰ ਭੇਜਣ ਲਈ ਦੇ ਦੇ ਤੇ ਜੇ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘਟਵਾਦ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਕਿਉਂਕਿ ਮੈਂ ਇਹਨਾਂ ਡਿਪੋਲਾਂ ਦੇ ਬਕਾਇਆ ਦੇ ਸਬੰਧ ਤੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕਾਂ ਦੀ ਜਾਣ ਜਾਂਦੇ ਨੇ ਤੇ ਬਸ ਇਹੀ ਜੇ ਅੱਜ ਬਕਾਇਆ ਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ